ਸਾਰਿਆਂ ਨੂੰ ਸਤਿ ਸ੍ਰੀ ਅਕਾਲ ਬਾਈ। ਮੈਂ ਸਾਡਾ ਬਲਦੇਵ ਸਿੰਘ ਸਿੱਧੂ ਸਰਦੂਲਗੜ੍ਹ ਦੇ ਸ਼ਹਿਰ ਦੇ ਵਿੱਚ ਬੋਲ ਰਿਹਾ, ਜੋ ਕਿ ਕੱਲ੍ਹ ਅਪਡੇਟ ਲੈ ਕੇ ਆਏ ਸੀ ਦੋ ਹਜ਼ਾਰ ਪੱਚੀ ਨੌਵਾਂ ਮਹੀਨਾ ਚਾਰ ਤਰੀਕ ਦੀ ਸੀ। ਅੱਜ ਪੰਜ ਤਰੀਕ ਦੇ ਵਿੱਚ ਨਾਲੀ ਇੱਕ ਫੁੱਟ ਚੜ੍ਹ ਗਈ, ਤੇਈ ਫੁੱਟ ਪਾਣੀ ਹੋ ਚੁੱਕਿਆ ਗਾ। ਕੁੱਲ ਮਿਲਾ ਕੇ ਆਹ ਦੇਖੋ, ਬੰਨੇ ਦੇ ਬਿਲਕੁਲ ਹੀ ਬੰਨੇ ਦੇ ਵਿੱਚ ਨਾਲ ਪਾਣੀ ਲੱਗ ਰਿਹਾ, ਬਿਲਕੁਲ ਹੀ ਪਾਣੀ ਨਾਲ ਲੱਗ ਰੁਕਾ, ਖਤਰੇ ਦਾ ਨਿਸ਼ਾਨ ਤੇ ਖੜੀ ਆ ਘੱਗਰ ਦਰਿਆ। ਉਧਰ ਵੀ ਟਰੈਕਟਰ ਟਰਾਲੀਆਂ ਬੰਨੇ ਤੇ ਜੋਰਾਂ ਸ਼ੋਰਾਂ ਨਾਲ ਲੱਗ ਰਹੇ ਨੇ। ਆਹ ਦੇਖੋ ਬਾਈ, ਜੋ ਮਾਤਾ ਰਾਣੀਆਂ ਸੀ ਇਹ ਬਿਲਕੁਲ ਡੁੱਬ ਚੁੱਕੀਆਂ ਨੇ। ਜੋ ਪੁਰਾਣਾ ਪੁਲ ਆ ਲਗਭਗ ਉਹਦੇ ਉੱਪਰ ਦੀ ਪਾਣੀ ਚੱਲ ਰਿਹਾ। ਇਹ ਦੇਖੋ, ਬਿਲਕੁਲ ਡੁੱਬਿਆ ਹੋਇਆ ਆ। ਉਹਦੇ ਨਾਲ ਜੋ ਪੁਲ ਦੇ ਨਾਲ ਪਿੱਪਲ ਸੀ, ਬਹੁਤ ਹੀ ਪੁਰਾਣਾ ਪਿੱਪਲ ਆ, ਉਹ ਬਿਲਕੁਲ ਹੀ ਆਹ ਦੇਖੋ ਬਿਲਕੁਲ ਹੀ ਡੁੱਬ ਚੁੱਕਿਆ ਗਾ। ਇਹ ਪਿੱਪਲ ਆ ਬਿਲਕੁਲ ਹੀ ਡੁੱਬਿਆ ਹੋਇਆ, ਪਾਣੀ ਵੀ ਬੰਨੇ ਦੇ ਨਾਲ ਬਿਲਕੁਲ ਲੱਗਿਆ ਹੋਇਆ, ਖਤਰੇ ਦਾ ਨਿਸ਼ਾਨ ਲਗਭਗ ਖਤਰੇ ਦੀ ਘੰਟੀ ਦਾ ਨਿਸ਼ਾਨ ਬਣਿਆ ਹੋਇਆ।